ਇਹ ਮੁਟਿਆਰ ਹਰਿਆਣੇ ਤੋਂ ਚੱਲ ਕੇ ਆਈ ਹੈ।
ਉਧਰਲੇ ਪਾਸੇ ਇੱਕ ਮਿੰਟ ਲਵਾਂਗੇ ਜੀ।
ਨਾਨ ਸਟਾਪ ਕਬੱਡੀਆਂ।
ਸਰਦਾਰ ਬਲਾਰ ਸਿੰਘ ਜੀ ਬਰੀਲਾ ਤੇ ਸਰਦਾਰ ਪਰਮਜੀਤ ਸਿੰਘ ਜੀ ਡਾਲਾ, ਸਾਬਕਾ ਪ੍ਰਧਾਨ ਪੰਜਾਬ ਐਸੋਸੀਏਸ਼ਨ, ਉਹਨਾਂ ਵੱਲੋਂ 5-500 ਦੇ ਮਾਨ ਜਿਹੜੇ ਬੇਅੰਤ ਦੇ ਲਈ ਆਏ ਆ, ਬਹੁਤ ਵੱਡਾ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ। ਇਧਰ ਅੰਜਲੀ ਦੀ ਪਈ ਹੋਈ ਕਬੱਡੀ, ਅੱਗੇ ਮਤਲੋਡਾ ਹਰਿਆਣੇ ਦੀ ਮੁਟਿਆਰ ਡੱਕਣ ਦੀ ਗੱਲ ਕਰਦੀ ਹੈ, ਰੱਖਣ ਦੀ ਗੱਲ। 30 ਸਕਿੰਟ ਦੀ ਇੱਕ ਰੇਡ ਤੇ ਤਾੜੀਆਂ ਜ਼ੋਰਦਾਰ ਮਾਰ ਕੇ ਹੌਸਲਾ ਅਫਜ਼ਾਈ ਕਰੀਏ। ਇਹਨਾਂ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਮੁਕਾਬਲਾ ਹਰਿਆਣੇ ਦੇ ਨਾਲ ਖੇਡਿਆ ਜਾ ਰਿਹਾ ਹੈ। ਹਰਿਆਣਾ ਤੇ ਪੰਜਾਬ ਕਹਿੰਦੇ ਇੱਕੋ ਮਾਂ ਦੇ ਪੁੱਤ ਨੇ। ਕਹਿੰਦੇ ਪੰਜਾਬ ਨੂੰ ਹਰਿਆਣੇ ਨੂੰ ਪੰਜਾਬ ਤੋਂ ਵੱਖ ਕੀਤਾ ਗਿਆ ਹੈ। ਪੰਜਾਬ ਦੀਆਂ ਤਾਕਤਾਂ ਨੂੰ ਘੱਟ ਕਰਨ ਦੇ ਲਈ ਉਹ ਤਾਂ ਇੱਕ ਨੇ ਦੋਨੋਂ, ਸਾਡਾ ਖੂਨ ਇੱਕ ਹੈ ਤੇ ਦੋਵਾਂ ਦੇ ਦਰਮਿਆਨ ਟੱਕਰ ਹੋਈ ਹੈ, ਲੇਕਿਨ ਮਤਲੋਡੇ ਦੀ ਇਸ ਖਿਡਾਰਨ ਨੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਿਆ। ਬੜਾ ਵਧੀਆ ਮੁਕਾਬਲਾ ਅੱਜ ਦੇ ਦਿਨ ਦਾ ਮਤਲੋਡਾ ਤੇ ਢਿਲਵਾਂ ਕਾਲਜ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਰੇਡ ਪਈ ਹੈ, ਦੇਖਦੇ ਹਾਂ ਕਿ ਹੁਣ ਕਿਹੜੀ ਜੱਫਾ ਲਾ ਕੇ ਬੱਲੇ ਬੱਲੇ ਕਰਵਾਏਗੀ। 30 ਸਕਿੰਟ ਦੀ ਇੱਕ ਰੇਡ, ਇਧਰ ਪੂਨਮ ਨੇ ਟਰਾਈ ਕੀਤਾ ਹੈ, ਲੇਕਿਨ ਚੋਟੀ ਦਾ ਨੰਬਰ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ।
ਲਓ ਨੰਬਰ ਜਿਹੜਾ ਇਧਰਲੇ ਪਾਸੇ ਢਿਲਵਾਂ ਕਾਲਜ ਦੀ ਟੀਮ ਦੇ ਹਿੱਸੇ ਜੁੜ ਗਿਆ। ਦਿਲਬਾਗ ਬਰਾੜ ਗੱਜਣ ਵਾਲਾ ਆ ਜਾਓ ਜੀ ਮੇਰੇ ਵਾਲੇ ਮੈਚ ਤੇ। ਸੱਦੇ ਵਾਲੀ ਆ ਕਿੱਥੇ ਬਹੁਤ ਆਵਾਜ਼ਾਂ ਦਿੱਤੀ ਆ ਵੀਰੇ, ਆਓ ਭਰਾ ਬਣ ਕੇ ਦਿਲਬਾਗ ਬਾਈ ਜਾਂ ਸੱਦੇ ਵਾਲੀ ਆ ਰਾਜਵੀਰ ਮੇਰੇ ਵਾਲੇ ਮੈਚ ਤੇ ਜਿਹੜੇ ਆ ਜਾਣਗੇ। ਔਰ ਮੇਰੀ ਬੇਨਤੀ ਇਧਰਲੇ ਪਾਸੇ ਲਓ ਪਈ ਹੋਈ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਔਰ ਚਾਰ ਸਟਾਪਰ ਜਿਹੜੀਆਂ ਡੇਰਾ ਢਿਲਵਾਂ ਦੀ ਟੀਮ ਦੀਆਂ। ਇੱਕ ਸਾਡੀ ਰਿਕੁਐਸਟ ਹੈ, ਜਿਹੜੇ ਮੇਰੇ ਵੀਰੋ ਸਟੇਜ ਦੇ ਸਾਹਮਣੇ ਖੜੇ ਆ, ਆਪਾਂ ਇੱਕ ਫੋਟੋ ਕਰਾ ਕੇ ਤੇ ਉੱਪਰ ਬਿਰਾਜਮਾਨ ਹੋਈਏ ਕੁਰਸੀ ਤੇ। ਮਨਦੀਪ ਬਾਈ, ਬਾਈ ਮਿੰਟੂ ਜੀ, ਇਹ ਬੇਨਤੀ ਹੈ ਡਾਕਟਰ ਸਾਹਿਬ, ਔਰ ਉੱਪਰ ਬਿਰਾਜਮਾਨ ਹੋਵਾਂਗੇ ਅਗਲੇ ਪਾਸੇ। ਜਿਹੜੇ ਮੇਰੇ ਵੀਰੋ ਵੱਡੇ ਯੋਗਦਾਨ ਆਏ ਨੇ, ਜਿਹੜੀਆਂ ਸਾਡੀਆਂ ਸ਼ਖਸੀਅਤਾਂ ਦੇ ਆ, ਵੱਡੇ ਮਾਣ ਹੈ, ਵੱਡੇ ਪਿਆਰ ਸਾਡੇ ਆਏ ਨੇ ਇਸ ਵੱਡੇ ਟੂਰਨਾਮੈਂਟ ਲਈ ਹੈ, ਔਰ ਉਹਨਾਂ ਦਾ ਸਤਿਕਾਰ ਰਿਸਪੈਕਟ ਕਰਨਾ ਬਣਦਾ ਹੈ। ਔਰ ਵਿਸ਼ੇਸ਼ ਤੌਰ ਤੇ ਆਪਾਂ ਉੱਪਰ ਬਿਰਾਜਮਾਨ ਹੋਣਾ ਵੀਰਾਂ ਬਣ ਕੇ, ਇਹ ਬੇਨਤੀ ਹੈ ਸਾਡੀ। ਜਿਹੜੇ ਵੀ ਸਾਡੇ ਦਾਨੀ ਸੱਜਣ ਹੈ, 1 ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਏ ਜਿਹੜੇ ਵੀਰਾਂ ਨੇ ਸਾਡੇ ਇਸ ਵੱਡੇ ਟੂਰਨਾਮੈਂਟ ਲਈ ਦਿੱਤੇ ਆ।
ਬਹੁਤ ਵੱਡਾ ਧੰਨਵਾਦ। ਇਧਰ ਵਰਸ਼ਾ ਦੀ ਪਈ ਹੋਈ ਕਬੱਡੀ ਮਤਲੋਡਾ ਦੀ ਟੀਮ ਦੇ ਦਰਮਿਆਨ, ਦੇਖਦੇ ਹਾਂ ਕਿ ਟੱਕਰ ਦੋਨਾਂ ਦੇ ਵਿੱਚ ਹੋਈ ਹੈ, ਲੇਕਿਨ ਵਰਸ਼ਾ ਨੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਉਧਰ 2 ਮਾਰਚ 2025 ਲਾਂਬੜਾ ਦੇ ਵਿੱਚ ਨੀਟੂ ਕੰਗ ਜੀ ਕੈਨੇਡਾ ਖੁੱਲੇ ਸੱਟੇ ਲਾ ਰਹੇ ਨੇ। ਉਹਨਾਂ ਵੱਲੋਂ ਬਹੁਤ ਵੱਡੀ ਚੈਂਪੀਅਨਸ਼ਿਪ ਲੜਕੀਆਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿੱਥੇ ਪਹਿਲਾ ਇਨਾਮ 1 ਲੱਖ ਤੇ ਦੂਜਾ 75,000 ਤੇ ਬੈਸਟਾਂ ਨੂੰ 25 25000 ਦਿੱਤਾ ਜਾਵੇਗਾ।
ਉਧਰਲੇ ਪਾਸ
ਇਧਰ ਅੰਜਲੀ ਦੀ ਪਈ ਹੋਈ ਕਬੱਡੀ, ਟੱਕਰ ਮਤਲਾਡੇ ਦੇ ਨਾਲ। ਦੇਖਦੇ ਹਾਂ ਕਿ ਹੁਣ ਕਿਹੜੀ ਜੱਫਾ ਲਾਵੇਗੀ। ਟੱਕਰ 30 ਸਕਿੰਟ ਦੀ ਇੱਕ ਰੇਡ, 30 ਸਕਿੰਟ ਦੀ ਇੱਕ ਰੇਡ। ਦੇਖਦੇ ਹਾਂ ਕਿ ਹੁਣ ਚੋਟੀ ਦਾ ਨੰਬਰ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ।
ਲਾਲ ਨੰਬਰ ਜਿਹੜੇ ਉਧਰਲੇ ਪਾਸੇ ਮਕਲੌੜੇ ਦੀ ਟੀਮ ਦੇ ਹਿੱਸੇ ਜੁੜ ਗਿਆ। ਉਧਰਲੇ ਪਾਸੇ ਡਾਕਟਰ ਸਰਦਾਰ ਬਹਾਦਰ ਸਿੰਘ ਜੀ 1,50,000 ਦੇ ਵੱਡੇ ਹੀ ਦਾ ਬਹੁਤ ਵੱਡਾ ਧੰਨਵਾਦ ਕਰਦੇ ਆ। ਨਾਲ ਸਰਦਾਰ ਪਰਮਜੀਤ ਸਿੰਘ ਜੀ ਗਿੱਲ, ਚੇਅਰਮੈਨ ਮੇਰੇ ਵੀਰੋ ਪੰਜਾਬ ਐਸੋਸੀਏਸ਼ਨ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਰਦਾਰ ਬਲੌਰ ਸਿੰਘ ਜੀ ਮੈਂਬਰ, ਇਕਬਾਲ ਸਿੰਘ ਜੀ ਪ੍ਰਧਾਨ, ਨਾਲ ਮੇਰੇ ਵੀਰੋ ਉਧਰਲੇ ਪਾਸੇ ਪਰਮਜੀਤ ਪੰਮਾ ਬਾਈ, ਗੁਰਪ੍ਰੀਤ ਰਾਏ ਕੈਨੇਡਾ, ਨਾਲ ਮੇਰੇ ਵੀਰੋ ਉਧਰਲੇ ਪਾਸੇ ਡਾਕਟਰ ਰਾਜਾ ਜੀ ਬਾਈ, ਡੈਰੀ ਵਾਲਾ ਮਿੰਟੋ, ਅਮਰਜੀਤ ਸਿੰਘ ਜੀ ਗਿੱਲ, ਨਾਲ ਸਰਦਾਰ ਮਾਸਟਰ ਪਰਮਜੀਤ ਸਿੰਘ ਜੀ, ਅਮਰਜੀਤ ਸਿੰਘ ਜੀ ਮੇਰੇ ਵੀਰੋ ਉਧਰਲੇ ਪਾਸੇ ਜਾਪੀ ਦੇ ਫਾਦਰ ਸਾਹਿਬ, ਨਾਲ ਰਾਮਪ੍ਰੀਤ ਬਾਬਾ ਜੀ, ਮਾਸਟਰ ਹਰਵੇਲ ਸਿੰਘ ਜੀ ਔਰ ਹੋਰ ਜਿਹੜੀਆਂ ਵੀ ਮੰਚ ਤੇ ਬਰਾਜਮਾਨ ਸ਼ਖਸੀਅਤਾਂ, ਠੇਕੇਦਾਰ ਦਰਸ਼ਨ ਸਿੰਘ ਜੀ ਔਰ ਦਰਸ਼ਨ ਸਿੰਘ ਜੀ ਗਿੱਲ ਮੇਰੇ ਵੀਰੇ ਉਧਰਲੇ ਪਾਸੇ ਗੋਰੇ ਦੇ ਫਾਦਰ ਸਾਹਿਬ, ਨਾਲ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਹੈ ਸਰਦਾਰ ਕੁਲਵੰਤ ਸਿੰਘ ਜੀ ਕਾਂਤਾ ਗਿੱਲ ਟਰੈਵਲ ਵਾਲੇ ਔਰ ਜਿਹੜੀਆਂ ਵੀ ਸ਼ਖਸੀਅਤਾਂ ਸਾਡੀਆਂ ਆ ਵੀ ਸੱਦੇ ਵਾਲੀ ਆ।
ਬਹੁਤ ਵੱਡਾ ਧੰਨਵਾਦ।
ਔਰ ਉਥੇ ਵਿਸ਼ੇਸ਼ ਤੌਰ ਤੇ ਸਰਦਾਰ ਬਿੱਕਰ ਸਿੰਘ ਜੀ ਗਿੱਲ, ਸਾਬਕਾ ਪੰਚਾਇਤ ਮੈਂਬਰ ਸਵਰਜੀਤ ਸਿੰਘ ਜੀ ਗਿੱਲ, ਨਾਲ ਗੋਰਾ ਬਾਈ ਸਾਡਾ ਖੇਤਾਂ ਵਾਲਾ, ਨਾਲ ਦਲਜੀਤ ਸਿੰਘ ਜੀ ਪੰਚਾਇਤ ਮੈਂਬਰ ਮੇਰੇ ਵੀਰੋ, ਨਾਲ ਮੰਨੀ ਸਿੱਧੂ, ਰਵੀ ਬਾਈ ਔਰ ਨਾਲ ਵਿਸ਼ੇਸ਼ ਤੌਰ ਤੇ ਬਾਬਾ ਜੀ ਸਾਡੇ ਜਿਹੜੀਆਂ ਵੀ ਸ਼ਖਸੀਅਤਾਂ ਬਾਈ ਧਰਮੇ ਉਹਨਾਂ ਦਾ ਇੱਕ ਵਾਰ ਫਿਰ ਤੋਂ ਸਰਦਾਰ ਪਰਮਜੀਤ ਸਿੰਘ ਜੀ ਡਾਲਾ ਔਰ ਸਾਬਕਾ ਪ੍ਰਧਾਨ, ਮੀਤ ਪ੍ਰਧਾਨ ਪੰਜਾਬ ਐਸੋਸੀਏਸ਼ਨ ਔਰ ਮੇਰੇ ਵੀਰੋ ਫੈਡਰੇਸ਼ਨ ਦੇ ਬਹੁਤ ਵੱਡਾ ਧੰਨਵਾਦ ਇਹਨਾਂ ਸ਼ਖਸੀਅਤਾਂ ਦਾ।
ਬਹੁਤ ਬਹੁਤ ਧੰਨਵਾਦ ਗੋਲਡਨ ਡਾਲਾ ਜੀ। ਔਰ ਮੇਰੇ ਵੀਰੋ, ਸਾਰੇ ਦਾਨੀ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰੇਡ ਪੈ ਰਹੀ ਹੈ ਮਕਲੌਡੇ ਵਾਲੀ ਕਹਿੰਦੇ ਖਿਡਾਰਨ ਆਹ ਪਾਉਂਦੀ ਹੋਈ ਕਬੱਡੀ ਮੇਰੇ ਵੀਰੋ। ਹੁਣ ਚਾਰ ਖਿਡਾਰਨਾਂ ਕਹਿੰਦੇ ਤਿਆਰ ਬਰ ਤਿਆਰ ਨੇ, ਚਾਰਾਂ ਵਿੱਚੋਂ ਇੱਕ ਖਿਡਾਰਨ ਨੇ ਕਹਿੰਦੇ ਵੱਡੀ ਕੋਸ਼ਿਸ਼ ਕੀਤੀ ਹੈ, ਗੁੱਟ ਫੜਿਆ ਗਿਆ, ਵੱਜ ਗਈ ਕੈਂਚੀ, ਹੁੰਦੀ ਹੋਈ ਬੱਲੇ ਬੱਲੇ ਧਰਤੀ ਕਹਿੰਦੇ ਡਾਲੇ ਪਿੰਡ ਦੀ ਮੇਰੇ ਵੀਰੋ। ਆਓ ਸਾਹਮਣੇ ਐਨ ਗੱਲ ਕਹਿੰਦੇ ਵੱਖਰੀ ਹੋ ਗਈ ਹੈ। ਸਮਾਂ ਕਹਿੰਦੇ ਬੀਤਦਾ ਜਾ ਰਿਹਾ, 30 ਸੈਕਿੰਡ ਦਾ ਕਹਿੰਦੇ ਸਮਾਂ। ਆਓ ਕਬੱਡੀ ਕਬੱਡੀ ਹੋ ਗਈ ਮੇਰੇ ਵੀਰੋ ਤੇ ਨੰਬਰ ਜਿਹੜਾ ਜਾਫੀਆਂ ਦੇ ਹਿੱਸੇ ਹੈ। ਔਰ ਮੇਰੇ ਵੀਰੋ, ਜਿੰਨੀਆਂ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਹੈ, ਸਾਰੇ ਭਰਾਵਾਂ ਦਾ, ਸਾਰੇ ਡਾਲੇ ਪਿੰਡ ਦਾ, ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪੈਂਦੀ ਹੋਈ ਰੇਡ ਤੇ ਹਰਪ੍ਰੀਤ ਜੀ ਕਰ ਦਿਓ ਗੱਲ।
ਬਿੱਲੇ ਦੀ ਕਬੱਡੀ ਪਈ ਹੈ। ਇਧਰ ਮਤਲਾਡੇ ਦੀਆਂ ਚਾਰ ਤਿਆਰ ਨੇ। ਇਧਰ ਟੱਕਰ 5 ਨੰਬਰ ਕਿੱਟ ਦੇ ਵਿੱਚ ਮੋਨਿਕਾ ਦੇ ਨਾਲ ਹੋਈ ਹੈ। ਦੇਖਦੇ ਕਿ ਹੁਣ ਹਰਿਆਣੇ ਵਾਲੀ ਡੱਕ ਪਾਊ ਜਾਂ ਨਹੀਂ, ਲੇਕਿਨ ਬਿੱਲੇ ਨੇ ਚੋਟੀ ਦਾ ਨੰਬਰ ਟੀਮ ਦੇ ਹਿੱਸੇ ਜੋੜੇ। ਅੱਜ ਦੇ ਦਿਨ ਦਾ ਬੜਾ ਵਧੀਆ ਮੁਕਾਬਲਾ ਮਕਲੋਡਾ ਤੇ ਢਿਲਵਾਂ ਕਾਲਜ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਇਧਰ ਵਰਸ਼ਾ ਦੀ ਪਈ ਹੋਈ ਕਬੱਡੀ, ਚਾਰ ਢਿਲਵਾਂ ਦੀਆਂ ਤਿਆਰ ਨੇ, ਵੱਜਦੇ ਹੋਏ ਧੱਕੇ ਧਾਲਾਂ। ਦੇਖਦੇ ਹਾਂ ਕਿ ਹੁਣ ਰੇਡਰ ਨੇ ਕਹਿੰਦਾ ਚੋਟੀ ਦਾ ਨੰਬਰ ਜੋੜਿਆ। ਇਧਰ ਖੁਸ਼ੀ ਦੀ ਪਈ ਹੋਈ ਕਬੱਡੀ।
ਲਓ ਸਾਹਮਣੇ ਕਹਿੰਦੇ ਖੁਸ਼ੀ ਮੁਟਿਆਰ ਢਿਲਵਾ ਕਾਲਜ ਦੀ ਕਹਿੰਦੇ ਟੀਮ ਖੇਡਦੀ ਹੈ। ਇੱਕ ਪਾਸੇ ਢਿਲਵਾ ਕਾਲਜ ਹੈ, ਦੂਜੇ ਪਾਸੇ ਟੀਮ ਕਹਿੰਦੇ ਵੱਡੀ ਮਕਲੌਡੇ ਕਹਿੰਦੇ ਹਰਿਆਣੇ ਦੀ ਕਹਿੰਦੇ ਖੇਡਦੀ ਹੈ। ਆਹ ਪਈ ਹੋਈ ਰੇਡ ਮੇਰੇ ਵੀਰੋ ਵੀ ਚੱਲ ਮੇਲੇ ਵਿੱਚ ਚੱਲੀਏ, ਪਾਲਾ ਗੇਟ ਤੂੰ ਗੱਡੀ ਦਾ, ਵਿੱਚ ਡਾਲੇ ਵਿੱਚ ਮੇਲਾ ਲੱਗਿਆ ਖੇਡ ਕਬੱਡੀ ਦਾ। ਆਹ ਪੈਂਦੀ ਹੋਈ ਕਬੱਡੀ, ਪਰ ਕਹਿੰਦੇ ਖੁਸ਼ੀ ਨੇ ਐਨਾ ਕਹਿੰਦੇ ਬੱਲੇ ਬੱਲੇ ਕਹਿੰਦੇ ਕਰਾਤੀ ਹੈ। ਦੁੱਗਾ ਵਾਲਾ ਕਹਿੰਦੇ ਖੁਸ਼ੀ ਵੀ ਇੰਡੀਆ ਕਹਿੰਦੇ ਪੁੱਜਾ ਹੈ, ਸ਼ਾਂਸ਼ਪੁਰੀਆ ਕਹਿੰਦੇ ਸੁਲਤਾਨ ਟਾਪਰ ਖਿਡਾਰੀ ਕਹਿੰਦੇ ਸਾਡੀ ਖੇਡ ਕਬੱਡੀ ਦੇ ਵਿਦੇਸ਼ਾਂ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਤੇ ਕਹਿੰਦੇ ਆਏ ਹੋਏ ਹੈ। ਲਓ ਰੇਡ ਹਰਿਆਣੇ ਵੱਲੋਂ ਕਹਿੰਦੇ ਪੈ ਰਹੀ ਹੈ। ਚਾਰ ਖਿਡਾਰਨਾਂ ਕਹਿੰਦੇ ਤਿਆਰ ਬਰ ਤਿਆਰ ਨੇ। ਅੱਜ ਜਿਹੜੇ ਮੋਗੇ ਦੀ ਬੁੱਕਲ ਵਿੱਚ ਮਾਨਮੱਤੀ ਧਰਤੀ ਹੈ ਕਹਿੰਦੇ ਡਾਲੇ ਦੀ, ਉਹ ਪਈ ਹੋਈ ਰੇਡ ਚਾਰ ਨੇ। ਹੁਣ ਚਾਰਾਂ ਵਿੱਚੋਂ ਇੱਕ ਖਿਡਾਰਨ ਕਹਿੰਦੇ ਢਿਲਵਾ ਕਾਲਜ ਵਾਰੀ ਕਰਾਉਂਦੀ ਹੋਈ ਬੱਲੇ ਬੱਲੇ ਮੇਰੇ ਵੀਰੋ, ਬਹਿ ਬਹਿ ਕਹਿੰਦੇ ਹੁੰਦੀ ਹੈ, ਪਰ ਨੰਬਰ ਜਿਹੜਾ ਉਹ ਧਾਵੀ ਦੇ ਹਿੱਸੇ ਵਿੱਚ ਹੈ। ਅਗਲੀ ਰੇਡ ਬੋਲ ਮੈਡਮ ਜੀ ਦੇ।
ਬਿੱਲੇ ਦੀ ਪਈ ਹੋਈ ਕਬੱਡੀ, ਹੰਦਿਆਂ ਦੇ ਟੇਕਿਆ ਮੱਥਾ, ਚਾਰ ਮਤਲੋਡੇ ਹਰਿਆਣੇ ਦੀਆਂ ਤਿਆਰ ਬਰ ਤਿਆਰ। ਦੇਖਦੇ ਹਾਂ ਕਿ ਹੁਣ ਕਿਹੜੀ ਜੱਫਾ ਲਾਵੇਗੀ। ਗੱਲ ਸਮੇਂ ਤੇ ਕਹਿੰਦੇ ਚੜ੍ਹਦੇ ਹੋਏ ਸੂਰਜ ਤੇ ਦੌੜਦੇ ਹੋਏ ਘੋੜਿਆਂ ਦੀਆਂ ਤਸਵੀਰਾਂ ਕੰਧਾਂ ਤੇ ਲਾਉਣ ਨਾਲ ਕਦੇ ਤਰੱਕੀਆਂ ਨਹੀਂ ਮਿਲਦੀਆਂ। ਕਹਿੰਦੇ ਤਰੱਕੀਆਂ ਲੈਣ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘੋੜੇ ਵਾਂਗੂ ਦੌੜਨਾ ਪੈਂਦਾ। ਇਧਰ ਜੱਫਾ ਵੀ ਚੋਟੀ ਦਾ ਲੱਗੇਗਾ ਜਾਂ ਨਹੀਂ, ਲੇਕਿਨ ਬਿੱਲੇ ਨੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਕੇ ਇੱਕ ਨੰਬਰ ਦਾ।
ਲਓ ਸਾਹਮਣੇ ਅਗਲੀ ਕਬੱਡੀ ਕਹਿੰਦੇ ਨੌਜਵਾਨ ਕਹਿੰਦੇ ਵਰਸ਼ਾ ਹੈ, ਇਧਰ ਕਹਿੰਦੇ ਚੀਨਾ ਬਾਉਂਸਰ ਗਰੁੱਪ ਦਾ ਕਹਿੰਦੇ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ। ਚੀਨਾ ਬਾਉਂਸਰ ਗਰੁੱਪ ਵੱਡੇ ਵੱਡੇ ਕਹਿੰਦੇ ਦੌਲਿਆਂ ਵਾਲੇ ਆਏ ਹੋਏ ਆ ਕਹਿੰਦੇ ਬਾਉਂਸਰ, ਵੱਡੀ ਕਹਿੰਦੇ ਸਿਕਿਉਰਿਟੀ ਹੈ ਨਾਲੇ ਦਾ ਕਹਿੰਦੇ ਖੇਡ ਮੈਦਾਨ ਮੇਰੇ ਵੀਰੋ। ਪਰ ਨੰਬਰ ਕਹਿੰਦੇ ਵਰਸ਼ਾ ਨੇ ਆਪਦੀ ਟੀਮ ਦੇ ਵਿੱਚ ਕਹਿੰਦੇ ਜੋੜ ਦਿੱਤਾ ਹੈ। 14 ਤਰੀਕ ਕਹਿੰਦੇ ਧਰਮਕੋਟ ਦੀ ਹੈ ਤੇ 15 ਕਹਿੰਦੇ ਮੇਜਰ ਲੀਗ ਦਾ ਕੱਪ ਬਰੋਲੀ ਭਾਈ ਕਹਿੰਦੇ ਖੇਡਿਆ ਜਾਣਾ ਹੈ। ਗੱਲਾਂ ਕਹਿੰਦੇ ਹੋਰ ਵੀ ਹੈ। 19 ਤਰੀਕ ਕਹਿੰਦੇ ਘਾਂਗੇ ਦਾ ਕਹਿੰਦੇ ਗੁਰਵਿੰਦਰ ਕਹਿੰਦਾ ਵੀ ਲੰਡੀਆਂ ਜੀ ਪਾ ਕਹਿੰਦੇ ਘਾਂਗੇ ਵਿੱਚ ਕਹਿੰਦੇ ਟਿਕਾ ਜਾਣਗੇ। 21 ਤਰੀਕ ਕਹਿੰਦੇ ਮਲਖੰਦੀ ਦਾ ਕਹਿੰਦੇ ਕਬੱਡੀ ਕੱਪ ਖੇਡਿਆ ਜਾਊ ਮੇਰੇ ਵੀਰੋ। ਪਈ ਹੋਈ ਰੇਡ ਆਹ ਬੱਲੇ ਬੱਲੇ ਕਹਿੰਦੇ ਹੁੰਦੀ ਹੈ ਵੀ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਮਿਹਨਤਾਂ ਤੋਂ ਬਿਨਾਂ ਜੈ ਜੈਕਾਰ ਨਹੀਂ ਹੁੰਦੀ, ਮਿਹਨਤਾਂ ਤੋਂ ਬਿਨਾਂ ਜੈ ਜੈਕਾਰ ਨਹੀਂ ਹੁੰਦੀ, ਇਹ ਮਿਹਨਤ ਕਰਨੀ ਪੈਂਦੀ ਹੈ। ਗੱਲਾਂ ਕਹਿੰਦੇ ਫੇਰ ਹੁੰਦੀਆਂ ਕਹਿੰਦੇ ਖੇਡ ਮੈਦਾਨਾਂ ਵਿੱਚ ਮੇਰੇ ਵੀਰੋ ਵੀ ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ।
ਮੱਤ ਉਸਤਾਦਾਂ ਨੂੰ ਕਹਿੰਦੇ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਕਹਿੰਦੇ ਜਿਹੜੇ ਉਸਤਾਦਾਂ ਦੀ ਮਾਰ ਝੱਲਦੇ ਨੇ, ਉਹਨਾਂ ਦੇ ਚੇਲਿਆਂ ਕਹਿੰਦੇ ਦੁਨੀਆ ਦੇ ਵਿੱਚ ਨਾਂ ਹੁੰਦਾ ਹੈ, ਉਹਨਾਂ ਦੇ ਝੰਡੇ ਝੂਲਦੇ ਨੇ। ਕਦੇ ਵੀ ਉਸਤਾਦਾਂ ਦਾ ਪੱਲਾ ਨਾ ਛੱਡਿਓ। ਜੇਕਰ ਦੁਨੀਆ ਦੇ ਵਿੱਚ ਤਰੱਕੀ ਲੈਣੀ ਹੈ ਤੇ ਉਸਤਾਦਾਂ ਦਾ ਕਹਿੰਦੇ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ। ਇੱਧਰ ਟੱਕਰ ਹਰਿਆਣੇ ਦੇ ਨਾਲ, ਪੰਜਾਬ ਹਰਿਆਣੇ ਦੀ ਟੱਕਰ, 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 ਲੇਕਿਨ ਤੇਜ਼ ਤਰਾਰ ਤੇ ਸਪੀਡੀ ਜੀ।
ਨੰਬਰ ਕਹਿੰਦੇ ਢਿਲਵਾ ਕਾਲਜ ਦੀ ਟੀਮ ਦੇ ਹਿੱਸੇ ਵਿੱਚ ਹੈ। ਜਿੰਨੀ ਸੰਗਤ ਆਈ ਹੋਈ ਹੈ, ਸਾਰੀ ਸੰਗਤ ਦਾ ਪ੍ਰਬੰਧਕੀ ਕਮੇਟੀ ਵੱਲੋਂ ਬਹੁਤ ਬਹੁਤ ਕੇ ਧੰਨਵਾਦ ਹੈ। ਉਧਰ ਕਹਿੰਦੇ ਗਗਨ ਨੌਜਵਾਨ ਕਹਿੰਦੇ ਕੋਟ ਕੋਟ ਪਿੰਡ ਹੈ, ਉਸ ਨੌਜਵਾਨ ਦਾ 5 ਫੁੱਟ ਇੱਕ ਆਪਣਾ ਸਨਮਾਨ ਮੋਗੇ ਵਾਲੇ ਵੀਰਾਂ ਵੱਲੋਂ ਕੀਤਾ ਜਾਣਾ ਹੈ। ਸਾਰੇ ਭਰਾਵਾਂ ਦਾ ਕਹਿੰਦੇ ਧੰਨਵਾਦ। ਆਹ ਨੰਬਰ ਕਹਿੰਦੇ ਵਰਸ਼ਾ ਨੇ ਮਕਲੌਡੇ ਦੀ ਕਹਿੰਦੇ ਟੀਮ ਦੇ ਲਈ ਤਕੜੇ ਨੰਬਰ ਦਾ ਕਹਿੰਦੇ ਵਾਧਾ ਕਰਤਾ ਹੈ। ਬੜਾ ਕਹਿੰਦੇ ਵਧੀਆ ਕਹਿੰਦੇ ਮੁਕਾਬਲਾ ਕਹਿੰਦੇ ਚੱਲਦਾ ਹੈ, ਸਿਰੇ ਦਾ ਕਹਿੰਦੇ ਮੈਚ ਚੱਲਦਾ ਹੈ।
ਵਰਸ਼ਾ ਦਾ ਕਹਿੰਦੇ ਬਹੁਤ ਵੱਡਾ ਮਾਣ ਸਨਮਾਨ।
ਅੱਜ ਦੇ ਕਬੱਡੀ ਕੱਪ ਤੇ ਵਰਸ਼ਾ ਦਾ ਕਹਿੰਦੇ ਵੱਡਾ ਸਨਮਾਨ ਹੋਣਾ ਹੈ। ਮੁਬਾਰਕਾਂ ਨੇ ਕਹਿੰਦੇ ਸਾਡੀ ਭੈਣ ਨੂੰ। ਆਹ ਵੱਡੇ ਕਹਿੰਦੇ ਸਨਮਾਨ। ਆਹ ਬੱਲੇ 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 ਬੱਲੇ, ਆਹ ਮੇਰੇ ਵੀਰੇ ਹੋ ਗਈ ਹੈ। ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਹੈ। ਅਗਲੇ ਮੈਚ ਦੱਸ ਦਿਓ ਜੋਤ ਭਰਾ ਬਣ ਕੇ, ਜਿਹੜੀ ਅਗਲੇ ਮੈਚਾਂ ਦੀ ਲਿਸਟ ਭਰਾ ਬਣ ਕੇ ਦੱਸੋ ਅਗਲਾ ਕੀ ਸ਼ਡਿਊਲ ਹੈ। ਦਿਲਬਾਗ ਬਰਾੜ, ਦਰਸ਼ਨ ਸਿੰਘ ਜੀ ਮਾਸਟਰ ਸਟੇਜ ਤੇ ਆ ਜਾਣ, ਬੇਨਤੀ ਕਰਦੇ ਆ ਸਰਦਾਰ ਦਰਸ਼ਨ ਸਿੰਘ ਜੀ ਮਾਸਟਰ, ਉਹਨਾਂ ਦਾ ਮਾਣ ਤੇ ਸਨਮਾਨ ਜੋ ਕੀਤਾ ਜਾਣਾ ਹੈ। ਗੱਜਣ ਵਾਲੀਆਂ ਕਹਿੰਦੇ ਦਿਲਬਾਗ ਬਰਾੜ ਵੱਡਾ ਬਾਈ ਹੈ ਕਹਿੰਦੇ ਸਾਡਾ ਵਿਸ਼ੇਸ਼ ਤੌਰ ਤੇ ਕਹਿੰਦੇ ਆਇਆ ਹੋਇਆ ਹੈ। ਔਰ ਬਿੱਟੂ ਕਹਿੰਦੇ ਸੈਦੋ ਕੇ ਵਾਲਾ ਹੈ, ਨਾਲੇ ਦਾ ਕਹਿੰਦੇ ਜੋੜਦਾ ਹੈ। ਸਾਰੇ ਭਰਾਵਾਂ ਦਾ ਕਹਿੰਦੇ ਧੰਨਵਾਦ ਹੈ। ਅਮਰੀਕ ਖੋਸਾ ਕੋਟਲੇ, ਰੁਪਿੰਦਰ ਜਲਾਲ ਔਰ ਮੇਰੇ ਵੀਰ ਕਾਲਾ ਕਹਿੰਦੇ ਮੜਿਆਣੀ ਵਾਲਾ ਵੀ ਉਚੇਚੇ ਤੌਰ ਤੇ ਕਹਿੰਦੇ ਸਾਡਾ ਬਾਈ ਪੁੱਜਾ ਹੋਇਆ ਹੈ। ਆਹ ਪਾਈ ਹੋਈ ਰੇਡ ਇੱਕ ਪਾਸੇ ਸਰਦਾਰ ਕਹਿੰਦੇ ਗੁਰਜੀਤ ਸਿੰਘ ਜੀ ਕਹਿੰਦੇ ਖਾਲਸਾ, ਜਿਹਨਾਂ ਦਾ ਕਹਿੰਦੇ ਲੰਗਿਆਣਾ ਪਿੰਡ ਹੈ ਔਰ ਕਹਿੰਦੇ ਵੱਡੇ ਰੈਫਰੀ ਸਾਡੀ ਕਹਿੰਦੇ ਖੇਡ ਕਬੱਡੀ ਦੇ। ਦੂਜੇ ਪਾਸੇ ਕਹਿੰਦੇ ਗੀਤਾ ਕਹਿੰਦੇ ਕੋਟਕੋਰੀ ਹੈ, ਵੱਡਾ ਨਾਮ ਹੈ ਔਰ ਖੇਡੀ ਹੋਈ ਕਬੱਡੀ ਵਿੱਚੋਂ ਅੱਜ ਫੈਸਲੇ ਠੋਕ ਠੋਕ ਕੇ ਕਰਦੇ ਹੈ। ਔਰ ਪਾਈ ਹੋਈ ਰੇਡ ਔਰ ਬੱਲੇ ਬੱਲੇ ਹੈ, ਬੱਲੇ ਬੱਲੇ ਹੈ। ਔਰ ਕਿਆ ਬਾਤ ਹੋ ਗਈ ਹੈ ਮੇਰੇ ਵੀਰਿਓ, ਲੱਗਾ ਪਿਆ ਜ਼ੋਰ ਦੋ ਖਿਡਾਰਨਾਂ ਦੇ ਕਹਿੰਦੇ ਦਰਮਿਆਨ। ਜੱਫਾ ਵਧੀਆ ਲੱਗਿਆ, ਤਾੜੀਆਂ ਮਾਰ ਦੋ ਮੇਰੇ ਵੀਰਿਓ। ਐਨ ਡਾਲੇ ਦੀ ਕਹਿੰਦੇ ਧਰਤੀ ਹੈ, ਐਨ ਆ ਮੇਰੇ ਵੀਰੋ ਮੌਸਮ ਵੀ ਕਹਿੰਦੇ ਵਧੀਆ ਹੈ, ਜਦ ਕਹਿੰਦੇ ਸੋਹਣਾ ਲੱਗਿਆ ਹੋਇਆ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਨਿੱਘੀ ਨਿੱਘੀ ਧੁੱਪ, ਮਿਹਰ ਆ ਕਹਿੰਦੇ ਬਾਬੇ ਨਾਨਕ ਦੀ। ਮੈਡਮ ਜੀ ਦੱਸੋ ਵੀ ਕਿੰਨੇ ਨੰਬਰ ਹੈ ਤੇ ਕਿਹੜੀ ਟੀਮ ਜਿੱਤ ਗਈ ਹੈ?
ਮਕਲੋਡੇ ਦੀ ਟੀਮ ਦਾ 21.5 ਨੰਬਰ ਨੇ ਤੇ ਢਿਲਵਾਂ ਕਾਲਜ ਦੀ ਟੀਮ ਦਾ 10 ਨੰਬਰ ਨੇ।
ਉਧਰ ਸਰਦਾਰ ਦਰਸ਼ਨ ਸਿੰਘ ਜੀ।